ਲੰਘੇ ਦਿਨੀ ਪਰਉਪਕਾਰ ਘੁੰਮਣ ਜਿਹੜੇ ਲੁਧਿਆਣਾ ਵੈਸਟ ਤੋਂ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੇ manpreet ayali ਦੇ ਉੱਤੇ ਟਿੱਪਣੀ ਕੀਤੀ। manpreet ayali ਦਾ ਦਾਅਵਾ ਕਿ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਉਹਨਾਂ ਦੇ ਉੱਤੇ ਹਮਲਾਵਰ ਸੁਰ ਅਖਤਿਆਰ ਕਰਕੇ ਬੈਠੇ ਸੀ, ਇਸ ਤੋਂ ਪਹਿਲਾਂ ਵੀ ਇੱਕ ਦੋ ਵਾਰ ਇਦਾਂ ਹੋ ਚੁੱਕਿਆ ਹੈ। ਹਾਲਾਂਕਿ manpreet ayali ਲੁਧਿਆਣੇ 'ਚ ਵਿਚਰ ਨਹੀਂ ਰਹੇ ਉਹਨਾਂ ਦੇ ਬਕੌਲ। manpreet ayali ਇਹ ਵੀ ਕਹਿੰਦੇ ਆ ਕਿ ਉਹਨਾਂ ਨੇ ਲੁਧਿਆਣੇ ਵਿੱਚ ਪੰਜ ਮੈਂਬਰੀ ਕਮੇਟੀ ਦੀ ਕੋਈ ਮੀਟਿੰਗ ਨਹੀਂ ਕੀਤੀ ਤਾਂ ਕਿ ਚੋਣ ਇਫੈਕਟ ਨਾ ਹੋਵੇ ਜਾਂ ਉਹਨਾਂ ਤੇ ਕੋਈ ਐਲੀਗੇਸ਼ਨ ਨਾ ਲੱਗੇ ਕਿ ਚੋਣ ਨੂੰ ਇਫੈਕਟ ਕਰਨ ਵਾਸਤੇ ਉੱਥੇ ਮੀਟਿੰਗਸ ਕਰ ਰਹੇ ਹੈ। ਤੇ ਦੂਸਰੇ ਪਾਸੇ ਪਰਉਪਕਾਰ ਘੁੰਮਣ, ਜਿੱਥੇ ਉਹਨਾਂ ਨੂੰ ਵਿਰੋਧੀ ਪਾਰਟੀਆਂ ਦੀ ਵਿਰੋਧਤਾ ਕਰਨੀ ਚਾਹੀਦੀ ਸੀ ਜਾਂ ਫਿਰ ਸੰਭਾਵੀ ਤੌਰ ਤੇ ਜਦੋਂ ਇਲੈਕਸ਼ਨ ਦਾ ਮਾਹੌਲ ਹੁੰਦਾ ਤੇ ਇੱਕ ਦੂਸਰੇ ਦੇ ਉੱਤੇ ਇਲਜ਼ਾਮ ਤਰਾਸ਼ੀ ਕੀਤੀ ਜਾਂਦੀ ਹੈ, ਜਿਹੜੇ ਉਮੀਦਵਾਰ ਹੁੰਦੇ ਨੇ ਉਹ ਇੱਕ ਦੂਸਰੇ ਤੇ ਇਲਜ਼ਾਮ ਤਰਾਸ਼ੀ ਕਰਦੇ ਆ, ਪਰ ਪਰਉਪਕਾਰ ਘੁੰਮਣ ਤਾਂ ਮਿੱਥ ਕੇ manpreet ayali ਦੇ ਪਿੱਛੇ ਹੋ ਗਏ ਐ ਪ੍ਰਤੀਤ ਹੋਇਆ। ਹਾਲਾਂਕਿ manpreet ayali ਦਾ ਉੱਥੇ ਜਾਣਕਾਰੀ ਮੁਤਾਬਿਕ ਕਥਿਤ ਤੌਰ ਦੇ ਉੱਤੇ ਕੋਈ ਲੈਣਾ ਦੇਣਾ ਪ੍ਰਤੀਤ ਨਹੀਂ ਹੋਇਆ ਬੀਤੇ ਕੁਝ ਦਿਨਾਂ ਤੋਂ। ਹੁਣ ਸਵਾਲ ਇਹ ਹੈ ਕਿ ਪਰਉਪਕਾਰ ਘੁੰਮਣ ਨੂੰ manpreet ayali ਤੋਂ ਕੀ ਪ੍ਰੋਬਲਮ ਹੋ ਗਈ? ਹਾਲਾਂਕਿ ਪਰਉਪਕਾਰ ਘੁੰਮਣ ਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਬੀਜੇਪੀ ਦੇ ਉਮੀਦਵਾਰ ਨੇ, ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਉਮੀਦਵਾਰ ਨੇ, ਪਰ ਪਰਉਪਕਾਰ ਘੁੰਮਣ ਉਹਨਾਂ ਉੱਤੇ ਬੋਲਣ ਤੋਂ ਪਹਿਲਾਂ manpreet ayali ਦੁਆਲੇ ਹੋ ਗਏ। ਸਵਾਲ ਇਹ ਹੈ ਕਿ ਪਰਉਪਕਾਰ ਘੁੰਮਣ ਨੂੰ manpreet ayali ਤੋਂ ਕੀ ਪ੍ਰੋਬਲਮ ਹੋ ਗਈ? ਹੁਣ ਸਵਾਲ ਇੱਥੇ ਆ ਕੇ ਵੀ ਖੜਾ ਹੁੰਦਾ ਕਿਉਂਕਿ ਜੇ ਆਪਾਂ ਕੱਲ੍ਹ ਦੀ manpreet ayali ਦੀ ਟਿੱਪਣੀ ਸੁਣੀਏ, ਉਹਨਾਂ ਦਾ ਬਿਆਨ ਸੁਣੀਏ, ਉਹ ਸਾਫ਼ ਕਹਿੰਦੇ ਆ ਕਿ ਉਹਨਾਂ ਨੇ ਇਹੀ ਸੋਚ ਕੇ ਲੁਧਿਆਣੇ ਵਿੱਚ ਕੋਈ ਮੀਟਿੰਗ ਨਹੀਂ ਕੀਤੀ ਪੰਜ ਮੈਂਬਰੀ ਕਮੇਟੀ ਦੀ ਕਿ ਉੱਥੇ ਇਲੈਕਸ਼ਨਸ ਇਫੈਕਟ ਨਾ ਹੋਣ, ਉੱਥੇ ਇਲੈਕਸ਼ਨਸ ਦੇ ਵਿੱਚ ਕੋਈ ਪ੍ਰੋਬਲਮ ਨਾ ਕ੍ਰੀਏਟ ਹੋਵੇ। manpreet ayali ਉਹਨਾਂ ਅਕਾਲੀ ਲੀਡਰਾਂ ਦੇ ਵਿੱਚੋਂ ਨੇ ਜਿਨ੍ਹਾਂ ਨੇ ਸੀਟ ਜਿੱਤੀ ਹੈ, ਜਿਹੜੇ ਵਿਧਾਇਕ ਨੇ। manpreet ayali ਦਾਖਾ ਤੋਂ ਵਿਧਾਇਕ ਨੇ ਸ਼੍ਰੋਮਣੀ akali dal ਦੇ, ਔਰ ਇਹ ਭੁੱਲਣਾ ਨਹੀਂ ਚਾਹੀਦਾ ਇੱਕ ਜੇਤੂ ਵਿਧਾਇਕ ਨੂੰ ਜਿਨ੍ਹਾਂ ਨੂੰ ਲੋਕਾਂ ਨੇ ਚੁਣ ਕੇ ਆਮ ਆਦਮੀ ਪਾਰਟੀ ਦੀ ਲਹਿਰ ਵਿੱਚ akali dal ਵਰਗੀ ਪਾਰਟੀ ਦੇ ਵਿਧਾਇਕ ਬਣੇ ਨੇ। akali dal ਵਰਗੀ ਪਾਰਟੀ ਜਿਹੜੀ ਹੁਣ ਹੇਠਾਂ ਡਿੱਗ ਚੁੱਕੀ ਸੀ ਜਾਂ ਕਹਿ ਦਈਏ ਕਿ ਹੇਠਾਂ ਉਹਦਾ ਗ੍ਰਾਫ ਆ ਚੁੱਕਿਆ ਸੀ, ਉਸ ਪਾਰਟੀ ਦੇ ਲੀਡਰ ਨੂੰ ਲੋਕਾਂ ਨੇ ਦਾਖਾ ਤੋਂ ਵਿਧਾਇਕ ਬਣਾਇਆ ਸੀ, manpreet ayali ਉਹ ਨੇ। ਤੇ ਇਹ ਤਾਂ akali dal ਵਾਸਤੇ ਇੱਕ ਮਾਣ ਦੀ ਗੱਲ ਹੋਣੀ ਚਾਹੀਦੀ ਹੈ ਕਿ ਉਹਨਾਂ ਦਾ ਐਡਾ ਵੱਡਾ ਲੀਡਰ ਹੈ ਔਰ manpreet ayali ਦੇ ਉੱਤੇ ਹੁਣ ਇਲਜ਼ਾਮ ਤਰਾਸ਼ੀ ਹੋ ਰਹੀ ਹੈ ਕਿ manpreet ayali ਬਾਕੀਆਂ ਦਾ ਸਾਥ ਦੇ ਰਹੇ ਆ। ਹਾਲਾਂਕਿ manpreet ayali ਨੇ ਇਹੀ ਕਿਹਾ ਹੈ ਔਰ ਵਾਜਬ ਵੀ ਹੈ ਕਿ ਜੇ ਤੁਹਾਡੇ ਕੋਲ ਸਬੂਤ ਨੇ ਤੇ ਤੁਸੀਂ ਸਬੂਤ ਉਜਾਗਰ ਕਰ ਦਿਓ, ਤੁਸੀਂ ਦੱਸ ਦਿਓ ਕਿ ਭਾਈ ਇਸ ਪਾਰਟੀ ਨਾਲ ਇਸ ਦਿਨ ਮੀਟਿੰਗ ਹੋਈ ਸੀ manpreet ayali ਦੀ, ਫਲਾਣੀ ਪਾਰਟੀ ਨੂੰ ਮਿਲੇ ਨੇ। ਕਦੀ ਕਹਿੰਦੇ ਉਹ ਆਮ ਆਦਮੀ ਪਾਰਟੀ ਦੇ ਨਾਲ ਗੱਲ ਕਰ ਰਹੇ ਆ, ਕਦੀ ਕਹਿੰਦੇ ਕੋਈ ਬੀਜੇਪੀ ਦੇ ਨਾਲ ਪੈਚ ਅਪ ਕਰਨਾ ਚਾਹੁੰਦੇ ਆ, ਉਹ ਕਹਿੰਦੇ ਕਿ ਉਹਨਾਂ ਦੇ ਕਿਸੇ ਭਰੋਸੇਮੰਦ ਸੂਤਰ ਨੇ ਦੱਸਿਆ। ਹਾਲਾਂਕਿ ਇੱਥੇ ਕੋਈ manpreet ayali ਦੀ ਪੁਸ਼ਤ ਪਨਾਹੀ ਨਹੀਂ ਹੋ ਰਹੀ, ਪਰ ਇੱਥੇ ਦੋ ਲੀਡਰਾਂ ਦੇ ਵਿੱਚ ਜਿਹੜਾ ਵਿਵਾਦ ਖੜਾ ਹੋਇਆ ਉਹਦੇ ਵਿੱਚੋਂ ਖੜ ਕੇ ਇਸ ਚੀਜ਼ ਨੂੰ ਦੇਖਣ ਦੀ ਕੋਸ਼ਿਸ਼ ਹੋ ਰਹੀ ਹੈ। ਹਾਲਾਂਕਿ ਇੱਕ ਉਮੀਦਵਾਰ ਨੂੰ ਆਪਣੀ ਕਨਸਟੀਟੂਐਂਸੀ ਉੱਚ ਜਿੱਤਣ ਦੇ ਉੱਤੇ ਧਿਆਨ ਦੇਣਾ ਚਾਹੀਦਾ, ਜਿੱਥੇ ਤਾਂ ਹੁਣ ਉਹਨਾਂ ਦੇ ਜਰਨੈਲ ਆਪ ਉਤਰ ਆਏ ਨੇ, ਆਪ ਨਿੱਤਰ ਆਏ ਨੇ, ਕਿਉਂਕਿ ਪਿਛਲੀ ਵਾਰ ਜਦੋਂ ਜ਼ਿਮਨੀ ਚੋਣਾਂ ਸੀ ਤੇ ਉਸ ਵੇਲੇ ਅਕਾਲੀ ਦਲ ਦੀ ਲੀਡਰਸ਼ਿਪ ਨੇ ਇਹ ਕਹਿ ਕੇ ਪਾਸਾ ਵੱਟ ਲਿਆ ਸੀ ਕਿ ਅਸੀਂ ਚੋਣ ਨਹੀਂ ਲੜਾਂਗੇ ਕਿ ਸਾਡੇ ਜਰਨੈਲ ਸਾਡੇ ਨਾਲ ਨਹੀਂ ਹੈ। ਹੁਣ ਤਾਂ ਉਹਨਾਂ ਦੇ ਜਰਨੈਲ ਨਾਲ ਫਿਰ ਰਹੇ ਆ, ਉੱਥੇ ਪ੍ਰਚਾਰ ਕਰ ਰਹੇ ਆ। ਹੁਣ ਤਾਂ ਘੱਟੋ ਘੱਟ ਜ਼ਿਮਨੀ ਚੋਣ ਤੇ ਧਿਆਨ ਦੇਣਾ ਚਾਹੀਦਾ, ਹੁਣ ਤਾਂ ਵਿਰੋਧੀ ਪਾਰਟੀਆਂ ਦੇ ਗ੍ਰਾਫ ਵੱਲ ਧਿਆਨ ਦੇਣਾ ਚਾਹੀਦਾ, ਹੁਣ ਤਾਂ ਆਪਣੇ ਵੱਲ ਧਿਆਨ ਦੇਣਾ ਚਾਹੀਦਾ ਕਿ ਆਪਣਾ ਗ੍ਰਾਫ ਕਿੱਥੇ ਹੈ। ਹੁਣ manpreet ayali ਵੱਲ ਕਿਉਂ ਇਲਜ਼ਾਮ ਤਰਾਸ਼ੀ ਹੋ ਰਹੀ ਹੈ, ਇਹ ਸਮਝ ਤੋਂ ਬਾਹਰ ਇਸ ਵੇਲੇ ਪ੍ਰਤੀਤ ਹੋ ਰਿਹਾ। ਪਰ ਤਾਂ ਵੀ ਇੱਕ ਪਾਸੇ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਚਰਚਾਵਾਂ ਤੇ ਦੂਸਰੇ ਪਾਸੇ ਅਕਾਲੀ ਦਲ ਜ਼ਿਮਨੀ ਚੋਣ ਲੜ ਰਿਹਾ ਲੁਧਿਆਣਾ ਵੈਸਟ ਤੋਂ ਔਰ ਪਰਉਪਕਾਰ ਘੁੰਮਣ ਜਿਹੜੇ ਇੱਕ ਵੱਡੇ ਵਕੀਲ ਵੀ ਮੰਨੇ ਜਾਂਦੇ ਆ ਔਰ ਪਰਉਪਕਾਰ ਘੁੰਮਣ ਦਾ ਹੱਕ ਹਲਕੇ 'ਚ ਨਾਮ ਵੀ ਕਹਿੰਦੇ ਸੁਣੀਂਦਾ ਆ, ਪਰ ਇਸ ਦੇ ਬਾਵਜੂਦ ਪਰਉਪਕਾਰ ਘੁੰਮਣ manpreet ayali ਦੇ ਉੱਤੇ ਨਿਸ਼ਾਨੇ ਵੱਢਦੇ ਨਜ਼ਰ ਆਏ ਸੀ। ਹਾਲਾਂਕਿ ਇੱਕ ਪਾਸੇ ਤਾਂ ਅਕਾਲੀ ਦਲ ਦੇ ਸੀਨੀਅਰ ਲੀਡਰ ਇਹ ਕਹਿੰਦੇ ਆ ਕਿ ਉਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਅਕਾਲੀ ਦਲ ਨੂੰ ਇਕੱਠਿਆਂ ਹੋਣ ਦੀ ਲੋੜ ਹੈ, ਪਰ ਦੂਸਰੇ ਪਾਸੇ ਪਰਉਪਕਾਰ ਘੁੰਮਣ ਬਾਕੀ ਜਿਹੜੇ ਲੀਡਰ ਜਿਨ੍ਹਾਂ ਨੂੰ ਇਕੱਠਿਆਂ ਕਰਨਾ ਹੈ ਉਹਨਾਂ ਦੀ ਉਹਨਾਂ ਦੀ ਵਿਰੋਧਤਾ ਕਰੀ ਜਾ ਰਹੇ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਕੀ ਇਹ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਲੀਆਂ ਗੱਲਾਂ ਨੇ ਜਾਂ ਅਕਾਲੀ ਦਲ ਦੇ ਵਿੱਚ ਹੋਰ ਪਾੜ ਪਾਉਣ ਦੀਆਂ ਗੱਲਾਂ ਨੇ। ਖੈਰ, ਪਰਉਪਕਾਰ ਘੁੰਮਣ ਦੇ ਬਿਆਨ ਤੋਂ ਬਾਅਦ manpreet ayali ਦੀ ਟਿੱਪਣੀ, ਇਸ ਤੋਂ ਬਾਅਦ ਕੀ ਕੁਝ ਹੋਵੇਗਾ ਉਹ ਵੇਖਣ ਦੀ ਗੱਲ ਹੈ, ਕਿਉਂਕਿ ਅਕਾਲੀ ਦਲ ਕਿੱਥੇ ਸਟੈਂਡ ਕਰੇਗਾ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ, ਅਕਾਲੀ ਦਲ ਕੀ ਮੋਰਚਾ ਕੱਢ ਸਕੇਗਾ, ਲੁਧਿਆਣੇ ਵਿੱਚ ਅਕਾਲੀ ਦਲ ਖੜ ਸਕੇਗਾ? ਹਾਲਾਂਕਿ ਸੋਹਣ ਸਿੰਘ ਠੰਡਲ ਵਾਪਸ ਆ ਗਏ ਨੇ, ਲੰਘੇ ਦਿਨੀ ਅਕਾਲੀ ਦਲ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੀ ਮਹਿਲਾ ਲੀਡਰ ਸ਼ਾਮਿਲ ਹੁੰਦੀ ਹੈ। ਮਤਲਬ ਕਿ ਕਿਤੇ ਨਾ ਕਿਤੇ ਇਹ ਦਿਖਾਉਣ ਦੀ ਵੀ ਕੋਸ਼ਿਸ਼ ਹੋ ਰਹੀ ਹੈ ਔਰ ਦਿਖ ਵੀ ਕਿਤੇ ਨਾ ਕਿਤੇ ਰਿਹਾ ਕਿ ਮਾੜਾ ਮੋਟਾ ਅਕਾਲੀ ਦਲ ਨੂੰ ਸਪੋਰਟ ਜਿਹੜਾ ਉਹ ਜ਼ਿਆਦਾ ਪਹਿਲਾਂ ਨਾਲੋਂ ਮਿਲਣ ਲੱਗਿਆ ਆ। ਪਰ ਕੀ ਇਹ ਇਨਫ ਹੋਊਗਾ? ਕਿਉਂਕਿ ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਆਲਰੇਡੀ ਦੂਜੇ ਨੰਬਰ ਤੇ ਰਹਿ ਚੁੱਕੇ ਨੇ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਹੈ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਹੈ ਔਰ ਨਾਲ ਬੀਜੇਪੀ, ਬੀਜੇਪੀ ਨੂੰ ਲੈ ਕੇ ਆਲਰੇਡੀ ਖੈਰ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ, ਪਰ ਕੀ ਅਕਾਲੀ ਦਲ ਇਹਨਾਂ ਸਾਰਿਆਂ ਨੂੰ ਆਊਟਸਟੈਂਡ ਕਰ ਸਕੇਗਾ? ਖੈਰ, ਆਊਟਸਟੈਂਡ ਕਰਨ ਦੇ ਲਿਹਾਜ਼ ਦੇ ਵਿੱਚ ਜਿੱਥੇ ਇਹਦੇ ਵੱਲ ਧਿਆਨ ਹੋਣਾ ਚਾਹੀਦਾ, ਉੱਥੇ ਪੰਜ ਮੈਂਬਰੀ ਕਮੇਟੀ ਦੇ ਲੀਡਰਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਜ਼ਰੂਰ ਕਿਤੇ ਨਾ ਕਿਤੇ, ਪਰ ਇਹਦੇ ਬਾਵਜੂਦ ਕੀ ਕੁਝ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।